कि आज मैं अपनी ट्रेनिंग कोर्स पूरा करके और सारे कोर्सों पे पहले नंबर पे गोल्ड मेडलिस्ट लेके मैं अपने पिंड पहुंचे हैं बहुत बढ़िया लग रहा है जी सारे अपने परिवारਾਂ ਨੂੰ ਦੁਬਾਰਾ ਮਿਲਿਆ ਇਹ 5-7 ਮਹੀਨੇ ਬਾਅਦ ਤੇ ਇਨਾ ਟਾਈਮ ਕਦੇ ਰਹਿ ਨਹੀਂ ਸੀ ਘਰ ਤੋਂ ਬਾਹਰ ਵੀ ਮੈਂ ਹੀ ਕਹਾਂਗਾ ਜੀ ਆਪਣਾ ਤੁਸੀਂ ਮੋਟਿਵ ਰੱਖੋ ਕੋਈ ਜ਼ਿੰਦਗੀ ਦਾ ਕੁਝ ਬਣਨਾ ਹੈ ਅਸੀਂ ਬੇਰੋਜ਼ਗਾਰੀ ਬਹੁਤ ਹੈ ਆਪਣੇ ਇੱਥੇ ਪਰ ਮਿਹਨਤ ਕਰਨ ਦੇ ਨਾਲ ਨੌਕਰੀ ਮਿਲਦੀ ਹੈ ਏਡੀ ਗੱਲ ਵੀ ਨੌਕਰੀ ਮਿਲਦੀ ਨਹੀਂ ਹੈ ਨਾ ਕਿਹੜਾ ਪਿੰਡ ਤੇ ਕਿਹੜੇ ਰੈਂਕ ਚ ਅੱਜ ਵੀ ਪਰਦੀ ਹੋ ਕੇ ਆਏ ਹੋ ਮੇਰਾ ਨਾਮ ਜੀ ਦਿਸਕੰਦਰ ਸਿੰਘ ਪਿੰਡ ਪੰਜਗਰੀਆਂ ਨਿਜਰਾ ਮੈਂ ਭਾਰਤੀ ਫੌਜ ਅੰਦਰ ਆਰਟੀ ਜੀਸੀਓ ਐਜ਼ ਆ ਰਿਲੀਜੀਸ ਟੀਚਰ ਲਾਈਫ ਸੂਬੇਦਾਰ ਦਾ ਰੈਂਕ ਲੈ ਕੇ ਮੈਂ ਪਰਤੀ ਹੋਇਆ ਹਾਂ ਜੀ ਤੇ ਅੱਜ ਮੈਂ ਆਪਣੀ ਟ੍ਰੇਨਿੰਗ ਕੋਰਸ ਪੂਰਾ ਕਰਕੇ ਔਰ ਸਾਰੇ ਕੋਰਸ ਨੂੰ ਪਹਿਲੇ ਨੰਬਰ ਤੇ 골ਡ ਮੈਡਲਿਸਟ ਲੈ ਕੇ ਮੈਂ ਆਪਣੇ ਪਿੰਡ ਪਹੁੰਚਿਆ ਜੀ ਕਿੰਨਾ ਖੁਸ਼ ਮਿਲਣ ਡਿਆ ਵੀ ਜੇ ਪਿੰਡ ਵਾਲਿਆਂ ਨੇ ਸਵਾਗਤ ਕੀਤਾ ਗਿਆ ਬਹੁਤ ਵਧੀਆ ਲੱਗ ਰਿਹਾ ਜੀ ਸਾਰੇ ਆਪਣੇ ਪਰਿਵਾਰਾਂ ਨੂੰ ਦੁਬਾਰਾ ਮਿਲਿਆ ਇਹ 5-7 ਮਹੀਨੇ ਬਾਅਦ ਤੇ ਇੰਨਾ ਟਾਈਮ ਕਦੀ ਰਹਿ ਨਹੀਂ ਸੀ ਘਰ ਤੋਂ ਬਾਹਰ ਵੀ ਬਾਕੀ ਇੰਨੇ ਟਾਈਮ 'ਚ ਬਹੁਤ ਕੁਝ ਸਿੱਖਿਆ ਹੈ ਆਪਣਾ ਚਲੋ ਆਪਣੇ ਸਾਥ ਸਬੰਧੀ ਸਭ ਨੇ ਬੜਾ ਸਤਿਕਾਰ ਕੀਤਾ ਜੀ ਬਹੁਤ ਵਧੀਆ ਲੱਗ ਰਿਹਾ ਹੈ ਕਿਤਨਾ ਕਿਤੇ ਜਿਹੜੇ ਨੌਜਵਾਨ ਆ ਉਹ ਵੱਡੇ ਪੱਧਰ ਤੇ ਨਸ਼ੇ ਦੀ ਦਲਦਲ 'ਚ ਫਸਦੇ ਜਾਂਦੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੀਦਾ ਮੈਂ ਹੀ ਕਹਾਂਗਾ ਜੀ ਆਪਣਾ ਤੁਸੀਂ ਮੋਟਿਵ ਰੱਖੋ ਕੋਈ ਜ਼ਿੰਦਗੀ ਦਾ ਕੁਝ ਬਣਨਾ ਹੈ ਅਸੀਂ ਬੇਰੋਜ਼ਗਾਰੀ ਬਹੁਤ ਹੈ ਆਪਣੇ ਇੱਥੇ ਪਰ ਮਿਹਨਤ ਕਰਨ ਦੇ ਨਾਲ ਨੌਕਰੀ ਮਿਲਦੀ ਏ ਏਡੀ ਗੱਲ ਵੀ ਨੌਕਰੀ ਮਿਲਦੀ ਨਹੀਂ ਹੈ ਬਾਕੀ ਆਪਣੇ ਆਪ ਤੇ ਵਿਸ਼ਵਾਸ ਰੱਖਣਾ ਹੈ ਗੁਰੂ ਸਾਹਿਬ ਤੇ ਭਰੋਸਾ ਰੱਖਣਾ ਹੈ ਗੁਰੂ ਸਾਹਿਬ ਤੇ ਭਰੋਸਾ ਰੱਖਿਆ ਹੈ ਸਾਰੇ ਕਾਰਜ ਹੁੰਦੇ ਆ ਪਰ ਵੇਖਿਆ ਕਿ ਜ਼ਿਆਦਾਤਰ ਜਿਹੜੇ ਨੌਜਵਾਨ ਆ ਬਾਹਰ ਦੂਸਰੇ ਕੰਮਾਂ ਨੂੰ ਜ਼ਿਆਦਾ ਪਹਿਲ ਦਿੰਦੇ ਆ ਗੁਰਬਾਣੀ ਤੋਂ ਦੂਰ ਰਹਿੰਦੇ ਨੇ ਤੁਸੀਂ ਗੁਰਬਾਣੀ ਦੇ ਵਿੱਚ ਪਰਫਕ ਰਹਿ ਕੇ ਜਿਹੜੀ ਇਹ ਸਫਲਤਾ ਹਾਸਲ ਕੀਤੀ ਆ ਹਾਂਜੀ ਹਾਂਜੀ ਮੈਂ ਜੀ ਗੁਰਬਾਣੀ ਬਾਬਾ ਜੀ ਮੇਰੇ ਨਾਲ ਖੜੇ ਨੇ ਇਹਨਾਂ ਦੇ ਜਨਮ ਸੰਮੇਂ 'ਚ ਆਏ ਹਾਂ ਜੀ 2010 ਤੋਂ ਹਾਲ 14-15 ਸਾਲ ਹੋ ਗਏ ਇਹਨਾਂ ਦੇ ਕੋਲ ਹੀ ਪਲੇ ਇਹਨਾਂ ਨੇ ਸਾਰਾ ਸਿਖਾਇਆ ਜੀ ਤੇ ਨਾਲ ਪੜ੍ਹਾਈ ਕੀਤੀ ਆਪਣੀ ਤੇ ਮਹਾਰਾਜ ਜੀ ਨੇ ਕਿਰਪਾ ਕਰਕੇ ਸਫਲਤਾ ਬਖਸ਼ੀ ਜੀ ਅੱਜ ਵੱਡਾ ਮਾਨ ਸਨਮਾਨ ਮਿਲਣ ਡਿਆ ਜੀ ਬਹੁਤ ਵਧੀਆ ਲੱਗ ਰਿਹਾ ਜੀ ਜਣਾ ਚਲਦੇ ਹੋ ਅੱਜ ਵੱਡਾ ਮਾਨ ਸਨਮਾਨ ਮਿਲਣ ਡਿਆ ਜੀ ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ ਪਿੰਡ ਪੰਜਗਰਾਇਆਂ ਇਹ ਸਾਡਾ ਬੱਚਾ ਤੇ ਇਹਨੇ ਬੜੀ ਤਰੱਕੀ ਕੀਤੀ ਹੈ ਮਹਾਰਾਜ ਨੇ ਇਹਨੂੰ ਕਿਰਤ ਤੇ ਕਿਰਪਾ ਕੀਤੀ ਹੈ ਪਹਿਲੋ ਛੋਟਾ ਹੁੰਦਾ ਸੀ ਸਾਡੇ ਕੋਲ ਰਿਆ ਬਾਣੀ ਸਿੱਖੀ ਇਹਨੇ ਬਾਣੀ ਸਿੱਖ ਕੇ ਗੁਰੂ ਨਾਲ ਐਸਾ ਜੁੜਿਆ ਕਿ ਆਪਾਂ ਨੂੰ ਪਤਾ ਹੀ ਹੈ ਪਿੰਡ ਦੇ ਇਲਾਕੇ ਚੱਕੇ ਜੀ ਵੀ ਆਪਣੇ ਇਲਾਕੇ ਚ ਵੀ ਸਾਰੇ ਜੇ ਕਥਾ ਕਰਨ ਵੀ ਜਾਂਦਾ ਜਾਂਦਾ ਰਿਹਾ ਤੇ ਉਸ ਤੋਂ ਬਾਅਦ ਇਹਨੇ ਪੜ੍ਹਾਈ ਐਮਏ ਕਰਕੇ ਜਿਹੜੀ ਧਾਰਮਿਕ ਪੜ੍ਹਾਈ ਦੀ ਐਮਏ ਕਰਕੇ ਗਿਆਨੀ ਕਰਕੇ ਤੇ ਅੱਜ ਇਹ ਭਰਤੀ ਹੋ ਕੇ ਆਇਆ ਸੂਬੇਦਾਰ ਸਾਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਤੇ ਇਹ ਇਰਤੇ ਮਹਾਰਾਜ ਚੜ੍ਹਦੀ ਕਲਾ ਰੱਖੇ ਇਸੇ ਤਰ੍ਹਾਂ ਤਰੱਕੀਆਂ ਕਰੇ ਤੇ ਇਹੋ ਹੀ ਸਾਡੀ ਅਰਦਾਸ ਹੈ ਤੇ ਹੋਰ ਬੱਚਿਆਂ ਨੂੰ ਵੀ ਇਹੋ ਹੀ ਸਾਡੀ ਬੇਨਤੀ ਆ ਕਿ ਨਸ਼ਿਆਂ ਤੋਂ ਛੱਡ ਕੇ ਤੇ ਗੁਰੂ ਨਾਲ ਜੁੜੀਏ ਬਾਣੀ ਨਾਲ ਜੁੜੀਏ ਅੱਜ ਬਾਣੀ ਨਾਲ ਇਹ ਬੱਚਾ ਜੁੜਿਆ ਸੀ ਤੇ ਕਿੰਨੀ ਤਰੱਕੀ ਕੀਤੀ ਕਿੰਨਾ ਮਾਣ ਮਹਿਸੂਸ ਕੀਤਾ ਸਾਡੇ ਪਿੰਡ ਦਾ ਵੀ ਨਾਂ ਰੋਸ਼ਨ ਕੀਤਾ ਸਾਡਾ ਵੀ ਰੋਸ਼ਨ ਕੀਤਾ ਤੇ ਸਾਰੇ ਇਲਾਕੇ ਦਾ ਵੀ ਨਾਂ ਰੋਸ਼ਨ ਕੀਤਾ ਇਹ ਬੱਚੇ ਨੇ ਤੇ ਇਹ ਬੜਾ ਸਾਨੂੰ ਵੱਡਾ ਇਹ ਜਿਹੜਾ ਖੁਸ਼ੀ ਆ ਇਹ ਇਹਦੇ ਵਿੱਚ ਸਾਨੂੰ ਬੜਾ ਵੱਡਾ ਮਾਣ ਮਿਲ ਰਿਹਾ ਇਹਦੇ ਵਿੱਚ ਅੱਜ ਤੇ ਬਾਕੀ ਬੱਚਿਆਂ ਨੂੰ ਵੀ ਇਹੋ ਹੀ ਬੇਨਤੀ ਆ ਕਿ ਬਾਣੀ ਨਾਲ ਜੁੜੀਏ ਗੁਰੂ ਨਾਲ ਨਾ ਟੁੱਟੀਏ ਗੁਰੂ ਨਾਲ ਜੁੜਿਆ ਹੀ ਇੱਕ ਬਖਸ਼ਿਸ਼ਾਂ ਪ੍ਰਾਪਤ ਹੁੰਦੀਆਂ ਤੇ ਆਪਾਂ ਦੀ ਇਹੋ ਹੀ ਅਰਦਾਸ ਬੇਨਤੀ ਆ